ਵੇ ਦੋ ਤਿੰਨ ਮੱਛਰੇ ਫਿਰਨ ਲਫੰਗੇ, ਲੈਂਦੇ ਜਾਣ ਜਾਣ ਕੇ ਪੰਗੇ।
ਮੈਂ ਹੁਣ ਤੱਕ ਕਰਿਆ ਸਬਰ ਬਥੇਰਾ, ਸ਼ਾਂਗ ਤੂੰ ਧੱਕੇ ਚੜ ਗਿਆ ਜਿਹੜਾ।
ਦੋ ਤਿੰਨ ਮੱਛਰੇ ਫਿਰਨ ਲਫੰਗੇ, ਲੈਂਦੇ ਜਾਣ ਜਾਣ ਕੇ ਪੰਗੇ।
ਮੈਂ ਹੁਣ ਤੱਕ ਕਰਿਆ ਸਬਰ ਬਥੇਰਾ, ਸ਼ਾਂਗ ਤੂੰ ਧੱਕੇ ਚੜ ਗਿਆ ਜਿਹੜਾ।
ਪੱਕਾ ਹੱਲ ਕੋਈ ਕਰਨਾ ਪੈਣਾ ਸਿਰੇ ਦੇ ਢੀਠਾਂ ਦਾ।
ਓ ਜੱਟੀਏ ਸੰਦ ਫੜਾ ਦੇ, ਮੈਂ ENGINE ਕਰਾਂ ਸ਼ਰੀਕਾਂ ਦਾ। ਓ ਜੱਟੀਏ ਸੰਦ ਫੜਾ ਦੇ, ਮੈਂ ENGINE ਕਰਾਂ ਸ਼ਰੀਕਾਂ ਦਾ।
ਮੈਂ ਵੇਖੇ ਨਾਲੇ ਨਾ ਦੇ ਹੁੰਦੇ ਵੇ ਕਈ ਪਹਾੜੇ ਦੇ ਆ ਗੁੰਡੇ।
ਦੇਖੀ ਲਾਈਵ ਤਮਾਸ਼ਾ ਬੱਲੀਏ, ਮੈਂ ਪੱਟਦਾ ਜਦੋਂ ਇਹਨਾਂ ਦੇ ਜੁੰਡੇ।
ਮੈਂ ਵੇਖੇ ਨਾਲੇ ਨਾ ਦੇ ਹੁੰਦੇ ਵੇ ਕਈ ਪਹਾੜੇ ਦੇ ਆ ਗੁੰਡੇ।
ਓ ਵੇਖੀ ਲਾਈਵ ਤਮਾਸ਼ਾ ਬੱਲੀਏ, ਮੈਂ ਪੱਟਦਾ ਕਿਵੇਂ ਇਹਨਾਂ ਦੇ ਜੁੰਡੇ।
ਸਮਾਂ ਆ ਗਿਆ ਬੇਸਬਰੀ ਨਾਲ ਕੀਤੀਆਂ ਡੀਕਾਂ ਦਾ।
ਓ ਜੱਟੀਏ ਸੰਦ ਫੜਾ ਦੇ, ਮੈਂ ENGINE ਕਰਾਂ ਸ਼ਰੀਕਾਂ ਦਾ। ਓ ਜੱਟੀਏ ਸੰਦ ਫੜਾ ਦੇ, ਮੈਂ ENGINE ਕਰਾਂ ਸ਼ਰੀਕਾਂ ਦਾ।